ਸਤਿ ਸ੍ਰੀ ਅਕਾਲ ਜੀ, Punjab di mitti ਚੈਨਲ ਤੇ ਸਵਾਗਤ ਹੈ ਜੀ। ਲਓ ਜੀ, ਆਪਾਂ ਗਏ ਸੀ ਖੇਤ ਤੇ ਆਪਾਂ ਲਿਆਏ ਆ ਉੱਥੋਂ ਸੂੰਗਰੇ। ਇਹ ਸੂੰਗਰੇ ਹੈ ਤੇ ਇਹਦੇ 'ਚ ਹੈਗੀ ਜੀ ਮੇਥੀ, ਧਨੀਆ ਤੇ ਆਹ ਆਪਾਂ ਲਿਆਏ ਜੀ ਸਲਾਦ। ਸਲਾਦ ਤੁਹਾਨੂੰ ਦਿਖਾ ਦਿੰਨੇ ਆ, ਇਹ ਸਲਾਦ। ਤੇ ਇੱਧਰ ਗਾਜਰਾਂ ਤਾਂ ਆਪਾਂ ਬਾਜ਼ਾਰੋਂ ਲਿਆਏ ਆ ਤੇ ਇੱਕ ਲਿਆਈ ਸੀ ਆਪਾਂ ਚੁਕੰਦਰ ਤੇ ਮੂਲੀਆਂ ਧੋ ਕੇ ਰੱਖਤੀਆਂ ਤੇ ਇੱਕ ਗਾਜਰ ਵੀ ਤੋੜੀ ਸੀ। ਗਾਜਰਾਂ ਹਾਲੇ ਪੂਰੀਆਂ ਪ੍ਰੋਪਰ ਹੋਈਆਂ ਨਹੀਂ ਸੀ ਜੀ। ਤੇ ਆਪਾਂ ਹੋਰ ਲਿਆਏ ਆ ਗੋਭੀ। ਗੋਭੀ ਮੈਂ ਚੀਰ ਕੇ ਵਿੱਚ ਆਲੂ ਪਾ ਕੇ ਤੇ ਇਹ ਬਣਾ ਰਹੇ ਹਾਂ ਆਪਾਂ ਪਕੌੜੇ। ਇਹਦੇ 'ਚ ਮੈਂ ਥੋੜਾ ਜਿਹਾ ਰਾਈਸ ਵਾਲਾ ਪਾ ਲਿਆ ਆਟਾ ਤੇ ਬੇਸਨ ਪਾ ਲਿਆ, ਨਮਕ ਮਿਰਚ ਜੋ ਆਪਾਂ ਪਕੌੜਿਆਂ 'ਚ ਪਾਉਂਦੇ ਆ ਉਹ। ਤੇ ਇੱਧਰ ਆਪਾਂ ਤੇਲ ਵੀ ਗਰਮ ਰੱਖ ਲਿਆ ਤੇ ਆਪਾਂ ਕਿਹਾ ਫਿਰ ਘਰ ਦੀ ਗੋਭੀ, ਹੁਣ ਗੋਭੀ ਸਬਜ਼ੀ ਕੋਈ ਪਸੰਦ ਨਹੀਂ ਕਰਦਾ ਹਨਾ ਬਹੁਤੀ, ਤੇ ਆਪਾਂ ਇਹੀ ਬਣਾ ਲੈਂਦੇ ਹਾਂ। ਲਓ ਜੀ, ਪਕੌੜੇ ਬਣਾਉਣੇ ਸ਼ੁਰੂ ਕਰ ਲਏ ਆਪਾਂ। ਘੋਲ ਆਪਾਂ ਕੋਈ ਨਹੀਂ ਕਰਦੇ ਜੀ ਕੰਮ ਕਰਨ ਲੱਗੇ। ਬੱਚੇ ਬਾਹਰ ਨੂੰ ਖਾਣ ਨੂੰ ਭੱਜਦੇ ਆ ਤੇ ਘਰੇ ਬਣਾ ਕੇ ਦਿਓ, ਨਾਲੇ ਘਰ ਦੀ ਗੋਭੀ ਮਿੰਟਾਂ 'ਚ ਬਣ ਜਾਣਗੇ, ਨਾਲੇ ਸਵਾਦ। ਜੇ ਮੁੱਲ ਦੇ ਲਿਆ ਕੇ ਬਣਾਉਣੇ ਹੋਣ ਫਿਰ ਤਾਂ ਆਪਾਂ ਘੋਲ ਕਰ ਦਿੰਦੇ ਹਾਂ। ਲਓ ਜੀ, ਆਪਣੇ ਪਕੌੜੇ ਬਣ ਗਏ ਤੇ ਉੱਤੇ ਆਪਾਂ ਪਾ ਲਿਆ ਚਾਟ ਮਸਾਲਾ ਤੇ ਬਹੁਤ ਵਧੀਆ ਲੱਗਦੇ ਚਾਟ ਮਸਾਲਾ ਪਾਓ, ਸੌਸ ਦੀ ਲੋੜ ਹੀ ਨਹੀਂ ਪੈਂਦੀ। ਬਣਾਓ ਤੇ ਖਾਓ, ਪੱਟ ਚੱਟ ਕੰਮ ਸਾਰੇ। ਲਓ ਜੀ, ਅੱਜ ਇੰਨੇ ਕੰਮ ਕਰ ਲਏ, ਛੁੱਟੀ ਸੀ। ਆਪਣੀ ਵੀਡੀਓ ਦੇਖਣ ਲਈ ਧੰਨਵਾਦ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਚੈਨਲ ਤੇ ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ। ਧੰਨਵਾਦ ਜੀ।